ਬਠਿੰਡਾ ਤਲਵੰਡੀ ਰੋਡ ਤੇ ਬੀਕੇਯੂ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਕੀਤੀ ਗਈ ਕਿਸਾਨਾਂ ਵੱਲੋਂ ਮੀਟਿੰਗ। ਐਤਵਾਰ ਨੂੰ ਚਾਰ ਵਜੇ ਦੇ ਲਗਭਗ ਬੀਕੇਯੂ ਸਿੱਧੂਪੁਰ ਦੇ ਸੂਬਾ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ ਨੇ ਬੋਲਦਿਆਂ ਕਿਹਾ ਕਿ ਜੋ ਬੀਜੇਪੀ ਦੀ ਏਡੀ ਵੱਡੀ ਹਾਰ ਹੋਈ ਹੈ, ਉਹ ਕਿਸਾਨਾਂ ਦੇ ਕਾਰਨ ਹੀ ਹੋਈ ਹੋਈ ਹੈ ਅਤੇ ਉਹਨਾਂ ਕਿਹਾ ਕਿ ਇਹ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਹੈ ਅਤੇ ਉਹਨਾਂ ਵੱਲੋਂ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇ ਲਈ ਅੱਜ ਇਹ ਮੀਟਿੰਗ ਰੱਖੀ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਫਿਰ ਦੁਬਾਰਾ ਤੋਂ ਦਿੱਲੀ ਵੱਲ ਨੂੰ ਕੂਚ ਕੀਤਾ ਜਾਵੇਗਾ।
ਅਹ ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਸਿੱਧੂਪੁਰ।
ਅਹ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਮੀਟਿੰਗ ਕੀਤੀ ਹੈ?
ਅਸੀਂ ਸਾਰਿਆਂ ਨੂੰ ਪਤਾ ਹੋਣਾ ਹੈ ਕਿ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਬਾਰਡਰਾਂ ਤੇ ਸਾਡੇ ਮੋਰਚੇ ਚੱਲ ਰਹੇ ਆ, ਉਹਦੇ ਵਿੱਚ ਜਿਵੇਂ ਸ਼ੰਭੂ ਹੋ ਗਿਆ, ਖਨੌਰੀ, ਡੱਬਵਾਲੀ, ਰਤਨਪੁਰਾ, ਅੱਜ ਪੂਰੇ ਭਾਰਤ ਦੇ ਵਿੱਚ ਜਿਹੜੇ ਚਾਰ ਮੋਰਚੇ ਸਾਡੇ ਚੱਲ ਰਹੇ ਨੇ, ਚਾਰ ਮੋਰਚਿਆਂ ਦੇ ਚੱਲਣ ਦੇ ਵਿੱਚ ਅਸੀਂ ਬਹੁਤ ਕੁਝ ਗਮਾਇਆ ਤੇ ਬਹੁਤ ਕੁਝ ਪਾਇਆ। ਗਮਾਇਆ ਤਾਂ ਇਹ ਹੈ ਕਿ ਸਾਡਾ ਨੌਜਵਾਨ ਜਿਹੜਾ ਸ਼ੁਭਕਰਨ ਹੈ, ਉਹ ਸਾਡੇ ਇੱਥੇ ਦੁਨੀਆ ਤੋਂ ਚਲਿਆ ਗਿਆ। ਦੂਜੇ ਸਾਡੇ ਜਿਹੜੇ ਤੇਈ ਚੌਵੀ ਕਿਸਾਨ ਸਾਡੇ ਇਸ ਮੋਰਚੇ ਸ਼ਹੀਦ ਹੋਏ, ਦੋ ਸਾਡੇ ਤਿੰਨ ਭੈਣਾਂ ਹੋਈਆਂ, ਪਰ ਫੇਰ ਵੀ ਅਸੀਂ ਉਸ ਜਿਹੜੀਆਂ ਸ਼ਹੀਦੀਆਂ ਦਿੱਤੀਆਂ, ਪਰ ਉਸ ਮੋਰਚੇ ਨੇ ਪੂਰੀ ਦੁਨੀਆ ਦੇ ਵਿੱਚ ਜੋ ਹੰਕਾਰੀ ਰਾਜਾ ਕਹਿੰਦੇ ਸੀ, ਜਿਹਨੂੰ ਹੰਕਾਰੀ ਪੂਰੀ ਬੀਜੇਪੀ ਆਰਐਸਐਸ ਦੀ ਇੱਕ ਨੀਤੀ ਸੀਗੀ ਕਿ ਮੇਰੇ ਮੂਹਰੇ ਕੋਈ ਬੋਲੇ ਨਾ, ਸਾਡੇ ਮੂਹਰੇ ਕੋਈ ਮੰਗ ਤਾਂ ਕੀ, ਕੋਈ ਸੜਕ ਤੇ ਆਉਣਾ ਵੀ ਵਾਜਬ ਨਹੀਂ ਸਮਝਦਾ ਸੀ। ਜੇ ਕੋਈ ਪੱਤਰਕਾਰ, ਜੋ ਵੀ ਕੋਈ ਬੁੱਧੀਜੀਵੀ, ਜੋ ਵੀ ਕੋਈ ਕਲਮ ਲਿਖਦਾ ਸੀ ਕਿ ਮੋਰਚਾ ਇਹਨਾਂ ਦਾ ਠੀਕ ਹੈ, ਇਹਨਾਂ ਦੀ ਮੰਗ ਜਾਇਜ਼ ਹੈ, ਤੜਕੇ ਨੂੰ ਐਡੀ ਉਹਨਾਂ ਦੇ ਪੇ ਪਿੱਚ ਕੇ ਛਾਪੇ ਰੇੜਾਂ ਮਰਵਾ ਦਿੰਦੇ। ਇਸ ਮੋਰਚੇ ਨੇ ਉਹ ਸਾਰਾ ਕੁਝ ਵਾਪਸ ਮੋੜਿਆ। ਘੱਟ ਗਿਣਤੀ ਦੀ ਸਰਕਾਰ ਲਿਆ ਕੇ, ਜਿਹੜੇ ਅੱਗੇ ਕਹਿੰਦਾ ਸੀ ਮੋਦੀ ਦੀ ਗਾਰੰਟੀ, ਹੁਣ ਜਾਣੇ ਉਹ ਸ਼ਬਦ ਮੋਰਚੇ ਦੀ ਪ੍ਰਾਪਤੀ ਨੇ ਕੱਟਤਾ। ਇੱਕ ਵਿਅਕਤੀ ਨਹੀਂ, ਸਰਕਾਰ ਚੱਲ ਰਹੀ ਹੈ, ਭਾਵੇਂ ਸਾਰੀਆਂ ਪਾਰਟੀਆਂ ਦੀ ਹੈਗੀ ਹੈ। ਸਾਡਾ ਕੋਈ ਮਕਸਦ ਹੀ ਨਹੀਂ ਸੀ ਕਿ ਸਿਰਫ ਮੋਦੀ ਨੂੰ ਲਾਹ ਕੇ ਕੋਈ ਹੋਰ ਆ ਜੇ, ਪਰ ਜਿਹੜੀ ਉਹ ਕੁਰਸੀ ਹੈ ਪ੍ਰਧਾਨ ਮੰਤਰੀ ਦੀ, ਜਿਹਤੇ ਸਾਰੀ ਦੁਨੀਆ, ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਹੈ, ਸਾਰੀ ਦੁਨੀਆ ਦੀ ਸਾਡੀ ਉਤੇ ਨਿਗਾਹ ਹੁੰਦੀ ਹੈ, ਪਰਜਾ ਇਹ ਹੁੰਦੀ ਹੈ ਵੀ ਸਾਡਾ ਰਾਜਾ ਸਾਨੂੰ ਦਿੰਦਾ ਕੀ ਹੈ। ਪਰ ਉਹ ਕੁਰਸੀ ਜਿਹੜੀ ਤਾਕਤਵਰ ਤੇ ਬੈਠਦਾ ਸੀ ਵਿਅਕਤੀ, ਉਹਨੂੰ ਪਾਵਰ ਬਹੁਤ ਜ਼ਿਆਦਾ ਆ ਗਈ ਸੀ। ਪਰ ਸਾਡੇ ਉਸ ਮੋਰਚੇ ਨੇ ਉਹਦੀ ਜਿਹੜੀ ਪਾਵਰ ਕਮਜ਼ੋਰ ਕੀਤੀ। ਧਿਆਨ ਲੋਕਾਂ ਦੀਆਂ ਮੰਗਾਂ ਵੱਲ, ਜਿਹੜਾ ਸਭ ਤੋਂ ਵੱਡਾ ਪੁਆਇੰਟ ਸੀ, ਬੜਾ ਰੌਲਾ ਪੈ ਰਿਹਾ ਸੀ ਵੀ ਆਰਐਸਐਸ ਬੀਜੇਪੀ ਤਾਕਤਵਰ ਜੇ ਤੀਜੀ ਵਾਰ ਹੋ ਗਈ, ਪਹਿਲੀ ਗੱਲ ਤਾਂ ਕਿਤੇ ਤੋਂ ਬਾਅਦ ਕਿਤੇ ਇਲੈਕਸ਼ਨ ਹੀ ਨਹੀਂ ਹੋਣੇ, ਇਹ ਬੜਾ ਪ੍ਰਚਾਰ ਹੋਇਆ ਸੀ। ਜੇ ਇਲੈਕਸ਼ਨ ਹੋ ਵੀ ਗਏ ਤਾਂ ਜਿੱਤਣਾ ਬੀਜੇਪੀ ਨੇ, ਸਾਰਾ ਸੰਵਿਧਾਨ ਬਦਲ ਦੂ, ਕੋਈ ਬੋਲਣ ਵਾਲਾ ਨਹੀਂ ਰਹਿਣਾ। ਪਰ ਇਸ ਮੋਰਚੇ ਨੇ ਜਿੱਥੇ ਆਪਾਂ ਪੰਜਾਬ ਦੇ ਵਿੱਚੋਂ ਇੱਕ ਵੀ ਭਾਵੇਂ ਵੋਟ ਉਹਨਾਂ ਦੇ ਪਰਸੈਂਟ ਗਿਣੀ ਜਾਣ, ਪਰ ਇੱਕ ਵੀ ਪੰਜਾਬ ਦੇ ਲੋਕਾਂ ਨੇ ਬੜਾ ਵਿਰੋਧ ਕੀਤਾ, ਬੜਾ ਉਹਦਾ ਮੰਗਰਾ ਕੀਤਾ, ਪਰ ਇਸ ਗੱਲ ਦੇ ਵਿੱਚ ਕਾਮਯਾਬ ਹੋ ਗਏ ਕਿ ਬੀਜੇਪੀ ਦੀ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਹੀਂ ਆਈ। ਸਾਡੇ ਨਾਲ ਜਿਹੜਾ ਹਰਿਆਣਾ, ਸਾਡੇ ਨਾਲ ਸਾਡੇ ਕਿਸਾਨ ਬੈਠੇ ਨੇ, ਜਿਹਨੂੰ ਇਹ ਸਮਝਦੇ ਸੀ ਕਿ ਛੋਟਾ ਜਿਹਾ ਦੇਸ਼ ਸਟੇਟ ਹੈ, ਛੋਟੇ ਜਿਹੇ ਸਾਡੇ ਜਿਹੜਾ ਬੀਜੇਪੀ ਦੀ ਕਾਬਜ਼ਾ ਸੀ, ਇਹਦਾ ਦਸੇ ਸਾਡੀ ਝੋਲੀ 'ਚ ਹੀ ਪੈਣੀਆਂ ਹੁੰਦੀਆਂ ਸੀਟਾਂ, ਉੱਥੋਂ ਵੀ ਪੰਜ ਹਾਰ ਗਏ। ਦੂਜੀ ਜਿਹੜਾ ਹਰ ਵਾਰੀ ਰਾਜਸਥਾਨ ਦੇ ਵਿੱਚ ਇਹ ਹੁੰਦਾ ਪੱਚੀ ਜ਼ਿਲ੍ਹਿਆਂ ਦੇ ਪੱਚੀ ਸਾਡੀਆਂ, ਪੱਚੀ ਸਾਡੀਆਂ, ਜਿੱਥੇ ਸਾਡਾ ਰਤਨਪੁਰੇ ਦੇ ਵਿੱਚ ਮੋਰਚਾ ਚੱਲਦਾ, ਅੱਜ ਉੱਥੋਂ ਵੀ ਵੱਡੀ ਗਿਣਤੀ, ਉਮੀਦ ਨਹੀਂ ਸੀ ਲੋਕਾਂ ਨੂੰ, ਸੱਤ ਅੱਠ ਤੇ ਇੱਕ ਦੇ ਸਾਰੇ ਜਿਹੜੇ ਸਰਵੇ ਹੋਏ ਸੀਗੇ, ਜਿਹੜੇ ਸੋਸ਼ਲ ਮੀਡੀਆ ਤੇ ਪ੍ਰਚਾਰ ਸੀਗਾ, ਸਭ ਨੂੰ ਸੱਤ ਅੱਠ ਆਉਂਦੇ ਸੀ, ਉੱਥੇ ਵੀ ਜਿਹੜੇ ਪੂਰੇ ਬੀਜੇਪੀ ਨੂੰ ਨੁਕਸਾਨ ਪਹੁੰਚਾ ਕੇ ਕਿਸਾਨ ਅੰਦੋਲਨ ਨੇ ਦਿਮਾਗ ਉਹਨਾਂ ਦਾ ਠੀਕ ਕਰਤਾ ਕਿ ਜਿੰਨਾ ਚਿਰ ਤੁਸੀਂ ਆਹ ਲੋਕਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿਓਗੇ, ਲੋਕਾਂ ਸੜਕਾਂ ਤੇ ਬੈਠੇ ਆ ਇਸ ਵੱਲ, ਤਾਂ ਜੇ ਅਜੇ ਵੀ ਅੱਜ ਅਣਗੌਲੀ ਕਰਨਗੇ, ਕਿਉਂਕਿ ਇਲੈਕਸ਼ਨ ਕਦੇ ਨਾ ਕਦੇ ਬਹਾਨੇ, ਕਦੇ ਸਟੇਟ ਦੇ, ਕਦੇ ਪੰਚਾਇਤ ਦੇ, ਕਿਸੇ ਨਾ ਕੁਛ ਆਉਣੇ ਰਹਿਣੇ ਆ, ਤਾਂ ਇਹਨਾਂ ਨੂੰ ਸਿਆਸੀ ਨੁਕਸਾਨ ਹੋਣਾ। ਸਾਡੀ ਸਮਝ ਦੇ ਮੁਤਾਬਕ ਇਸ ਮੋਰਚੇ ਨੇ ਬੀਜੇਪੀ ਦਾ ਸਿਆਸੀ ਨੁਕਸਾਨ ਬਹੁਤ ਕੀਤਾ। ਅਸੀਂ ਅੱਜ ਵੀ ਦਿੱਲੀ ਜਾਣ ਨੂੰ ਤਿਆਰ ਆ, ਰੋਕਾਂ ਹਟਾਵੇ। ਮੈਂ ਤਾਂ ਅਸੀਂ ਸਾਨੂੰ ਉਮੀਦ ਸੀ ਇਲੈਕਸ਼ਨਾਂ ਦੇ ਵਿੱਚ ਜਦੋਂ ਚੋਣ ਜਾਬਤਾ ਲੱਗ ਗਿਆ ਸੀ ਕਿ ਚੋਣ ਜਾਬਤਾ ਹੁਣ ਕਿਸੇ ਦੀ ਸਰਕਾਰ ਨਹੀਂ, ਇਹ ਸਟੈਂਡ ਲੈਣਗੇ, ਆ ਕੰਧਾਂ ਹਟਾਉਣਗੇ, ਅਸੀਂ ਦਿੱਲੀ ਵੱਲ ਜਾਵਾਂਗੇ, ਪਰ ਨਹੀਂ ਕੀਤਾ, ਕਿਉਂਕਿ ਜਿਹਦੀ ਸਰਕਾਰ ਉਹਨਾਂ ਨੇ ਸਾਰਾ ਕੁਛ ਉਹਦੇ ਮੁਤਾਬਕ ਚੱਲਦੇ, ਉਹਨੂੰ ਵੱਡਾ ਦਿਮਾਗ 'ਚ ਸੀ ਵੀ ਕੌਣ ਲਾਹੁਣ ਵਾਲਾ, ਪਰ ਜੇ ਉਹ ਨਹੀਂ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਅਸੀਂ ਅਪੀਲ ਕਰਕੇ ਲਾਜ਼ਮੀ ਦਿੱਲੀ ਦੇ ਵੱਲ ਲਿਜਾਵਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ ਜਿਹੜੀ ਮੀਟਿੰਗ ਹੈ ਕੀ?
ਦੇਖੋ, ਇਹ ਇਕੱਲੀ ਇਹ ਨਹੀਂ ਹੈ, ਅਸੀਂ ਇੱਕ ਪ੍ਰੋਗਰਾਮ ਦੇ ਤਹਿਤ ਪੂਰੇ ਪੰਜਾਬ 'ਚ ਮੀਟਿੰਗਾਂ ਦਾ ਦੌਰ ਸਾਡੀ ਆਰਗੇਨਾਈਜੇਸ਼ਨ ਨੇ ਸ਼ੁਰੂ ਕੀਤਾ ਹੈ, ਨਾਲ ਪੂਰੇ ਐਸਕੇਐਮ ਦੀਆਂ ਦੂਸਰੀਆਂ ਜਥੇਬੰਦੀਆਂ ਵੱਲੋਂ ਵੀ ਮੀਟਿੰਗਾਂ ਦਾ ਦੌਰ ਸ਼ੁਰੂ ਹੈ, ਕਿਉਂਕਿ ਜਿਹੜੇ ਅੱਜ ਦੇ ਹਾਲਾਤ ਨੇ, ਬਦਲੀਆਂ ਪਰਿਸਥਿਤੀਆਂ, ਰਾਜਨੀਤਿਕ ਪਰਿਸਥਿਤੀਆਂ ਨੂੰ ਬਦਲਾਅ ਜਿਹੜਾ ਆਇਆ, ਉਹਨੂੰ ਸਾਰੇ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਔਰ ਲੋਕਾਂ ਨੂੰ ਅਵੇਅਰ ਕਰਕੇ ਅੰਦੋਲਨ ਨੂੰ ਹੋਰ ਤੇਜ਼ ਕਰਨ ਦੀ ਲੋੜ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਚੌਵੀ ਤਰੀਕ ਨੂੰ, ਚੌਵੀ ਜੂਨ ਦੀ ਇੱਕ ਮੀਟਿੰਗ ਸਾਡੀ ਕਰਨਾਟਕਾ ਦੇ ਵਿੱਚ ਹੋਣ ਜਾ ਰਹੀ ਹੈ ਔਰ ਐਸਕੇਐਮ ਨਾਨ ਪੋਲੀਟੀਕਲ ਦੀਆਂ ਸਾਰੀਆਂ ਦੱਖਣੀ ਭਾਰਤ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੀਆਂ। ਸੋ ਅੱਜ ਅਸੀਂ ਉਸੇ ਹੀ ਪ੍ਰਕਿਰਿਆ ਦੇ ਵਿੱਚ ਅੱਗੇ ਤੋਰਦੇ ਹਾਂ। ਸਾਡੀ ਬਠਿੰਡੇ ਦੇ ਵਿੱਚ ਇੱਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਵੱਡੀ ਗਿਣਤੀ ਤੁਹਾਡੇ ਸਾਹਮਣੇ ਦੇਖਿਆ ਤੁਸੀਂ, ਲਗਭਗ ਸੱਤ ਅੱਠ ਸੌ ਹਜ਼ਾਰ ਦੇ ਕਰੀਬ ਕਿਸਾਨਾਂ ਨੇ ਭਾਗ ਲਿਆ, ਬੀਬੀਆਂ ਆਈਆਂ, ਭਾਗ ਲਿਆ ਸਾਰਿਆਂ ਨੇ ਔਰ ਬੜੇ ਬੜੇ ਵਧੀਆ ਤਰੀਕੇ ਨਾਲ ਗੱਲ ਸੁਣੀ ਹੈ ਤੇ ਸਮਝੀ ਹੈ ਉਹਨਾਂ ਨੇ, ਔਰ ਉਮੀਦ ਹੈ, ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰਾਂ। ਕਿਉਂ? ਕਿਉਂਕਿ ਦੇਖੋ, ਜਿਹੜਾ ਅਸੀਂ ਸਰਕਾਰ ਨੂੰ ਜਿਸ ਤਰੀਕੇ ਦੇ ਨਾਲ ਇਸ ਮੋਰਚੇ ਨੇ ਅਕਲ ਦਿਖਾ ਦਿੱਤੀ ਹੈ, ਸਮਝਾਇਆ ਹੈ, ਕਿਉਂਕਿ ਜਿੰਨਾ ਜਿੰਨਾ ਕਿਸਾਨਾਂ ਦੇ ਇਹਨਾਂ ਦੇ ਬਰਬਰਤਾ ਦੇ ਨਾਲ ਪੇਸ਼ ਆਏ ਔਰ ਉਹਦੇ ਚੋਂ ਲੋਕਾਂ ਨੇ ਸਬਕ ਸਿਖਾਉਣ ਦਾ ਕੰਮ ਕੀਤਾ ਹੈ। ਔਰ ਅੱਜ ਵਿਰੋਧੀ ਧਿਰ ਇੱਕ ਮਜ਼ਬੂਤ ਸਟਰੋਂਗ ਆਪੋਜੀਸ਼ਨ ਉੱਭਰ ਕੇ ਸਾਹਮਣੇ ਆਈ ਹੈ। ਅਸੀਂ ਉਹਨਾਂ ਦੇ ਕੋਲੇ ਗੱਲ ਰੱਖਣ ਜਾ ਰਹੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਕੋਲੇ ਤ੍ਰਿਣਮੂਲ ਕਾਂਗਰਸ ਦੇ ਜਿਹੜੇ ਪੰਜ ਐਮਪੀ ਆਏ, ਉਹ ਆਪਣਾ ਮੰਗ ਪੱਤਰ ਲੈ ਕੇ ਗਏ। ਆਉਣ ਵਾਲੇ ਦਿਨਾਂ 'ਚ ਦੂਸਰੇ ਐਮਪੀ ਸਾਰੇ ਚਾਹ ਰਹੇ ਨੇ ਕਿ ਅਸੀਂ ਆ ਕੇ ਮੰਗ ਪੱਤਰ ਲੈਣਾ ਤੁਹਾਡਾ। ਉਹਨਾਂ ਨੂੰ ਮੰਗ ਪੱਤਰ ਦੇਣ ਦੇ ਨਾਲ ਨਾਲ ਅਸੀਂ ਮੰਗ ਕਰਨੀ ਹੈ ਕਿ ਤੁਸੀਂ ਇੱਕ ਤਾਕਤ ਆਪਣਾ ਸਟਰੋਂਗ ਵਿਪਕਸ਼ ਹੈ, ਇੱਕ ਬਿੱਲ ਲੈ ਕੇ ਆਓ ਜਿਹਨੂੰ ਪ੍ਰਾਈਵੇਟ ਬਿੱਲ ਕਿਹਾ ਜਾਂਦਾ ਹੈ। ਉਹ ਪ੍ਰਾਈਵੇਟ ਮੈਂਬਰ ਬਿੱਲ ਲਿਆ ਕੇ ਸਾਡੀਆਂ ਮੰਗਾਂ ਨੂੰ ਉਠਾਓ, ਪਤਾ ਲੱਗੇਗਾ ਫਿਰ ਪਾਰਲੀਮੈਂਟ ਦੇ ਵਿੱਚ ਕੌਣ ਸਾਡੀਆਂ ਮੰਗਾਂ ਦੇ ਖਿਲਾਫ ਬੋਲਦਾ, ਕੌਣ ਸਾਡੇ ਹੱਕ 'ਚ ਖੜਦਾ। ਸੋ ਉਹਦੇ ਲਈ ਅਸੀਂ ਜੇ ਉਹ ਕਰਵਾਉਣਾ ਹੈ ਤਾਂ ਫਿਰ ਸਾਨੂੰ ਮੋਰਚਾ ਨੂੰ ਹੋਰ ਜ਼ਿਆਦਾ, ਅੰਦੋਲਨ ਨੂੰ ਪੂਰੇ ਭਾਰਤ ਦੇ ਵਿੱਚ ਸਟਰੈਂਥਨ ਕਰਨਾ ਪੈਣਾ, ਜਿਹਦੇ ਲਈ ਅਸੀਂ ਯਤਨਸ਼ੀਲ ਹਾਂ ਔਰ ਕਰਾਂਗੇ ਆਉਣ ਵਾਲੇ ਦਿਨਾਂ 'ਚ।
ਬੀਜੇਪੀ ਦੀ ਜਿਹੜੀ ਏਡੀ ਵੱਡੀ ਹਾਰ ਹੋਈ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਬੀਜੇਪੀ ਦੀ ਅਸੀਂ ਹਾਰ ਨੂੰ ਆਪਾਂ ਇਹ ਨਾ ਲਈਏ ਕਿ ਵੀ ਇੱਕ ਪੋਲੀਟੀਕਲ ਪਾਰਟੀ ਦੀ ਹਾਰ ਹੋਈ ਹੈ, ਇੱਕ ਵਿਚਾਰ ਦੀ ਹਾਰ ਹੋਈ ਹੈ। ਪਾਰਟੀ ਦੀ ਹਾਰ ਨਾਲੋਂ ਵੱਡਾ ਇਹ ਮੰਨੋ ਕਿ ਧਰੁਵੀਕਰਨ ਦੀ ਸੋਚ ਜਿਹੜੀ, ਉਹ ਸੋਚ ਨੂੰ ਲੋਕਾਂ ਨੇ ਨਕਾਰਿਆ। ਮੁਸਲਮ ਹਿੰਦੂ ਦੀ ਲੜਾਈ ਲੜਾਉਣ ਜਿਹੜਾ ਲੜਾਉਣ ਦਾ ਯਤਨ ਕੀਤਾ, ਉਹਨੂੰ ਲੋਕਾਂ ਨੇ ਨਕਾਰਿਆ। ਜਿਹੜਾ general category versus S C community ਕਰਨ ਦਾ ਯਤਨ ਕੀਤਾ, ਉਹਨੂੰ ਲੋਕਾਂ ਨੇ ਨਕਾਰਿਆ ਔਰ ਵੱਡੀ ਸੱਟ ਵੱਜੀ ਹੈ। ਵੱਡੀ ਗੱਲ ਜਿਹੜੀ ਮੈਂ ਕਹੂੰਗਾ ਕਿ ਇਹ ਹੈ ਕਿ ਜੋ ਉਹਨਾਂ ਦੇ ਸਰਵੇਖਣ ਕਹਿੰਦੇ ਨੇ ਕਿ ਇਕਹੱਤਰ ਸੀਟਾਂ ਉਹ ਹਾਰੇ ਨੇ ਜਿਹੜੀਆਂ ਬਿਲਕੁਲ ਪੇਂਡੂ ਖੇਤਰ ਵਾਲੀਆਂ ਨੇ। ਜਿਹੜੀਆਂ ਪੇਂਡੂ ਖੇਤਰ ਤੋਂ ਹਾਰਨਾ ਤੇ it means ਕਿ ਕਿਸਾਨ ਤੇ ਮਜ਼ਦੂਰ ਦੀ ਨਾਰਾਜ਼ਗੀ ਹੈ ਔਰ ਉਹ ਕਿਸਾਨ ਤੇ ਮਜ਼ਦੂਰ ਦੀ ਨਾਰਾਜ਼ਗੀ ਨੂੰ ਮਹਿਸੂਸ ਕਰ ਚੁੱਕੀ ਹੈ ਬੀਜੇਪੀ। ਔਰ ਹੁਣ ਉਹਨਾਂ ਦੇ ਜਿਹੜੇ ਤੇਵਰ ਨੇ, ਉਹਨਾਂ ਦੀ ਗੱਲਬਾਤ ਹੈ, ਉਹ ਤੁਹਾਡੇ ਸਾਹਮਣੇ ਆ। ਪਿੱਛੇ ਦੋ ਦਿਨ ਪਹਿਲਾਂ ਤਾਂ, ਚੋਣਾਂ ਤੋਂ ਪਹਿਲਾਂ ਤਾਂ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੀਆਂ ਫੋਟੋ ਲੈ ਲਈਆਂ, ਅਸੀਂ ਇਹਨਾਂ ਦੀਆਂ ਵੀਡੀਓ ਬਣਾ ਲਈਆਂ, ਅਸੀਂ ਇਹਨਾਂ ਦੀ ਪਹਿਚਾਣ ਕਰ ਲਈ, ਇਹਨਾਂ ਨਾਲ ਇਹ ਕਰਾਂਗੇ। ਲੇਕਿਨ ਅੱਜ ਜਿਹੜੇ ਉਹਨੂੰ ਇਹਨਾਂ ਨੂੰ ਕਿਸਾਨ ਨਜ਼ਰ ਨਹੀਂ ਸੀ ਆ ਰਹੇ, ਉਗਰਵਾਦੀ ਨਜ਼ਰ ਆ ਰਹੇ ਸੀ, ਅੱਜ ਉਹ ਕਿਸਾਨ ਨਜ਼ਰ ਆਉਣ ਲੱਗ ਪਏ। ਅੱਜ ਉਹ ਕਹਿਣ ਲੱਗ ਪਏ ਕਿ ਅਸੀਂ ਕਿਸਾਨਾਂ ਦੇ ਮੁੱਦਿਆਂ ਦਾ ਹੱਲ ਕਰਾਂਗੇ। ਸੋ ਇਹ ਲੋਕਾਂ ਦਾ ਦਿੱਤਾ ਹੋਇਆ ਜਿਹੜਾ ਮੈਂਡੇਟ ਹੈ, ਉਹਨਾਂ ਉਹਨੂੰ ਅਸੀਂ ਸਲਾਮ ਕਰਦੇ ਹਾਂ, ਉਹਨੂੰ ਅਸੀਂ ਸਲੂਟ ਕਰਦੇ ਹਾਂ।
ਦਿੱਲੀ ਵੱਲ ਜਾਣ ਦਾ ਕਿਸ ਤਰ੍ਹਾਂ ਪ੍ਰੋਗਰਾਮ ਜੀ?
ਦੇਖੋ, ਦਿੱਲੀ ਜਾਣਾ, ਅਸੀਂ ਪ੍ਰੋਗਰਾਮ ਦਿੱਲੀ ਜਾਣ ਦਾ ਹੀ ਦੇ ਕੇ ਤੁਰੇ ਹਾਂ, ਲੇਕਿਨ ਇੱਥੇ ਬੈਠੇ ਆ, ਇੱਥੇ ਬੈਠੇ ਅੰਦੋਲਨ ਨੇ ਜੋ ਇੰਪੈਕਟ ਸਾਡੀ ਰਾਜਨੀਤੀ ਤੇ ਪਾਇਆ, ਬਹੁਤ ਵੱਡਾ ਇੰਪੈਕਟ ਇਸ ਇਸ ਅੰਦੋਲਨ ਨੇ ਰਾਜਨੀਤੀ ਤੇ ਪਾਇਆ। ਵੱਡਾ ਕੰਮ ਕੀਤਾ ਹੈ ਕਿ ਸਾਡਾ ਜਿਹੜਾ ਲੋਕਾਂ 'ਚ ਇੱਕ ਡਰ ਸੀਗਾ, ਭੈ ਭੈ ਸੀ ਕਿ ਈਡੀ ਪਏਗੀ ਜੀ ਹਰੇਕ ਨੂੰ, ਪ੍ਰੈਸ ਵੀ ਈਡੀ ਤੋਂ ਆਜ਼ਾਦ ਹੋ ਗਈ। ਹੁਣ ਈਡੀ ਈਡੀ ਦੇ ਛਾਪੇ ਪਾਉਣ ਦੀ ਹੈਸੀਅਤ 'ਚ ਨਹੀਂ ਰਹੀ ਸਰਕਾਰ। ਜਿਹੜਾ ਕਹਿੰਦੇ ਸੀਗੇ ਕਿ ਸੰਵਿਧਾਨ ਹੀ ਤੋੜ ਮਰੋੜ ਦਿਆਂਗੇ, ਸੰਵਿਧਾਨ ਆਪਦੀ ਮਰਜ਼ੀ ਦਾ ਲੈ ਕੇ ਆਉਣ ਦੀਆਂ ਗੱਲਾਂ ਆ ਰਹੀਆਂ ਸੀ। ਸੰਵਿਧਾਨ ਛੇੜਨ ਦੀ ਕਿਸੇ ਦੀ ਹਿੰਮਤ ਨਹੀਂ ਪੈਣੀ। ਔਰ ਜਿਹੜੇ ਕਹਿੰਦੇ ਸੀ ਕਿ ਵੋਟਾਂ ਪੈਣੀਆਂ ਨਹੀਂ ਦੁਬਾਰਾ, ਉਹ ਲੋਕਤੰਤਰ, ਸੰਵਿਧਾਨ ਔਰ ਲੋਕਾਂ ਦੀ, ਇੱਥੋਂ ਦੇ ਜਨਤਾ ਦੀ ਆਜ਼ਾਦੀ ਉਹ ਬਹਾਲ ਰੱਖਣ ਦੇ ਵਿੱਚ ਇਸ ਮੋਰਚੇ ਦੀ ਇੱਕ ਵੱਡੀ ਭੂਮਿਕਾ ਹੈ। ਤੋ ਇੱਥੇ ਬਹਿ ਕੇ ਹੋਈ ਹੈ, ਕੋਈ ਜ਼ਰੂਰੀ ਨਹੀਂ ਵੀ ਦਿੱਲੀ ਜਾ ਕੇ ਹੋਣਾ ਹੈ। ਸੋ ਅੰਦੋਲਨ ਕਿੱਥੋਂ ਕੀ ਇੰਪੈਕਟ ਪਾ ਰਿਹਾ ਹੈ, ਉਹ ਸਾਰੀ ਰਣਨੀਤੀ ਨੂੰ ਧਿਆਨ 'ਚ ਰੱਖ ਕੇ ਅਸੀਂ ਅੰਦੋਲਨ, ਜੇ ਸਾਨੂੰ ਲੱਗੇਗਾ ਕਿ ਹੁਣ ਦਿੱਲੀ ਜਾਣ ਵਾਲੇ ਹਾਲਾਤ ਬਣਦੇ ਨੇ, ਦਿੱਲੀ ਜਾਣਾ ਪਵੇਗਾ, ਦਿੱਲੀ ਵੀ ਜਾਵਾਂਗੇ। ਲੇਕਿਨ ਹਜੇ ਅੰਦੋਲਨ ਸਾਡਾ ਇੱਥੇ ਸਟੇਬਲ ਵਧੀਆ ਚੱਲ ਰਿਹਾ ਹੈ ਔਰ ਪ੍ਰਭਾਵ ਛੱਡ ਰਿਹਾ ਹੈ।